ਮੇਰੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ,
ਤੂੰ ਮੇਰੇ ਕਮਨ ਨਾਲ ਪਹਿਲੇ ਹੀ ਕੰਨ ਖਾ ਜਾਏਂਗਾ ਯਾਰ।
ਕੈਬਨਿਟ ਮਿਨਿਸਟਰ ਪੰਜਾਬ ਸਰਕਾਰ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਪਾਲ ਸਿੰਘ ਜੀ ਐਸਡੀਐਮ ਸਾਹਿਬ, ਮੇਰੇ ਸਾਰੇ ਹੀ ਬੜੇ ਸਤਿਕਾਰ ਦੇ ਯੋਗ ਸੀਨੀਅਰ ਲੀਡਰ ਸਾਹਿਬਾਨ, ਜੇ ਮੈਂ ਨਾਮ ਲਵਾਂ ਤਾਂ ਬਹੁਤ ਆਪਣਾ ਸਮਾਂ ਲੱਗ ਜੂਗਾ। ਤੁਸੀਂ ਸਾਰੇ ਹੀ ਮੇਰੇ ਨੌਜਵਾਨ ਸਾਥੀ, ਮੇਰੇ ਬਜ਼ੁਰਗ, ਮੇਰੇ ਨਾਲ ਦੇ, ਮੇਰੇ ਆਪਣਾ ਹਮ ਉਮਰ ਤੇ ਖਾਸ ਕਰਕੇ ਮੇਰੇ ਪ੍ਰੈਸ ਵਾਲੇ ਭਰਾ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਰਹਿਨੁਮਾਈ ਸਦਕਾ, ਆਸ਼ੀਰਵਾਦ ਸਦਕਾ ਮੈਂ ਤੇ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਅੱਜ ਇਸ ਸੜਕ ਦਾ ਅਸੀਂ ਨੀਂਹ ਪੱਥਰ ਰੱਖਣ ਵਾਸਤੇ ਆਏ ਆ ਕਿ ਆਪਾਂ ਇਸ ਨੂੰ ਨਵਾਂ ਬਣਾਉਣਾ। ਵੀਰੋ, ਬੜੇ ਤਕਰੀਬਨ ਤਕਰੀਬਨ 23 ਸਾਲ ਦੇ ਕਰੀਬ ਹੋ ਗਏ ਇਹ ਸੜਕ ਬਣੀ ਨੂੰ। 23 ਸਾਲਾਂ ਬਾਅਦ ਅੱਜ ਇਹਦਾ ਆਪਾਂ ਨੀਂਹ ਪੱਥਰ ਰੱਖਣ ਲੱਗੇ ਆ। ਕਿਸੇ ਸਰਕਾਰਾਂ ਆਈ ਗਈਆਂ, ਜਾਈ ਗਈਆਂ, ਕਿਸੇ ਨੇ ਸਾਰ ਨਹੀਂ ਲਈ। ਮਾੜੀ ਮੋਟੀ ਟੀਪਾ ਟਾਪੀ ਕਰ ਜਾਂਦੇ ਸੀ, ਪਰ ਐਂ ਜੱਚ ਕੇ ਨਹੀਂ ਕਦੇ ਕੰਮ ਹੋਇਆ। ਇਹ ਕੰਮ ਸਿਰਫ ਤਾਂ ਅੱਜ ਹੋਣ ਲੱਗਿਆ ਕਿ ਇੱਕ ਤਾਂ ਤੁਸੀਂ ਇੱਥੋਂ ਆਪਦੇ ਮਨਪਸੰਦ ਦਾ ਨੁਮਾਇੰਦਾ ਚੁਣ ਲਿਆ ਤੇ ਦੂਜੇ ਪਾਸੇ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਦਾ ਨਾਲ ਆਸ਼ੀਰਵਾਦ ਹੋ ਗਿਆ। ਦੋਨਾਂ ਜਣਿਆਂ ਨੇ ਅਸੀਂ ਮਿਲ ਕੇ ਮਾਨ ਸਾਹਿਬ ਦੀ ਐ ਸਮਝ ਲਓ ਵੀ ਇੱਕ ਨੇ ਖੱਬੇ ਪਾਸਿਓਂ ਬਾਂਹ ਫੜ ਲਈ ਤੇ ਇੱਕ ਨੇ ਸੱਜੇ ਪਾਸਿਓਂ ਫੜ ਲਈ, ਫੇਰ 22 ਕਰੋੜ ਚੱਕ ਕੇ ਲਿਆਏ ਆ। ਤੇ ਨਹੀਂ ਉੱਥੇ ਬੜੇ ਕੰਮ ਇਹੋ ਜਿਹੇ ਆ, ਕਈ ਸੱਜਣਾ ਤੋਂ ਨਹੀਂ ਇਸ ਕੰਮ ਤੇ ਪੂਰੇ ਉਤਰਿਆ ਜਾਂਦਾ। ਸੋ ਵੀਰੋ, ਮੈਨੂੰ ਤੁਸੀਂ ਬੜੇ ਚਾਅ ਨਾਲ, ਬੜੇ ਉਮੀਦ ਨਾਲ, ਬੜੀ ਆਸ ਨਾਲ ਇਸ ਹਲਕੇ ਦਾ ਮੈਨੂੰ ਨੁਮਾਇੰਦਾ ਚੁਣਿਆ ਸੀ ਔਰ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ 28 ਸਾਲਾਂ 'ਚ ਜਿਹੜੇ ਆਪਣੇ ਵਿਧਾਇਕ ਰਹਿ ਚੁੱਕੇ ਆ, ਉਹਨਾਂ ਦੇ ਕੰਮ ਤੁਹਾਨੂੰ ਮੈਂ 2.5 ਸਾਲਾਂ ਦੇ ਵਿੱਚ ਪੂਰੇ ਕਰਕੇ ਦੇਵਾਂਗਾ, ਜਿਹਦੀ ਸਭ ਤੋਂ ਪਹਿਲੀ ਕਿਸ਼ਤ ਮਾਨ ਸਾਹਿਬ ਤੋਂ ਆਪਾਂ ਲੈ ਕੇ ਆਏ ਸੀ ਕੱਲੇ ਸੀਵਰੇਜ ਦਾ ਜਿਹੜਾ 16 ਕਰੋੜ ਰੁਪਏ ਦੇ ਕਰੀਬ ਆਪਾਂ ਲੈ ਕੇ ਆਏ ਸੀ, ਜਿਹੜਾ ਮੈਨੂੰ ਇਹ ਲੱਗਦਾ ਵੀ 31 ਮਾਰਚ ਤੱਕ ਉਹ ਪਾਈਪਲਾਈਨ ਪੈ ਕੇ ਕੰਪਲੀਟ ਹੋ ਕੇ ਸੀਵਰੇਜ ਦਾ ਕੰਮ ਸਟਾਰਟ ਹੋ ਜਾਊਗਾ। ਅਗਲੀ ਕਿਸ਼ਤ ਤਿਆਰ ਪਈ ਆ, ਜਿਹੜੀ ਟੋਟਲ ਪਾਈਪਲਾਈਨ ਜਿੰਨੀ ਵੀ ਆਪਣੀ ਵਾਟਰ ਵਰਕਸ ਦੀ ਗਿੱਦੜਬਾਹੇ ਦੇ ਵਿੱਚ ਖਰਾਬ ਆ, ਸਾਰੀ ਬਦਲਣੀ ਆ। ਉਹਦਾ ਟੈਂਡਰ ਪਾਸ ਹੋ ਚੁੱਕਿਆ, ਉਹਦੀ ਵੀ ਤਿਆਰੀ ਆ। ਅਗਲਾ ਨੀਂਹ ਪੱਥਰ ਤੁਸੀਂ ਗਿੱਦੜਬਾਹੇ ਵਾਲਿਓ ਤੁਹਾਡੀ ਇੱਕ ਟੈਂਕੀ ਦਾ ਰੱਖਣਾ, ਵਾਟਰ ਵਰਕਸ ਵਾਲੀ ਜਿਹੜੀ ਪਾਸ ਹੋ ਚੁੱਕੀ ਹੈ, ਟੈਂਡਰ ਲੱਗ ਚੁੱਕਿਆ, ਸਭ ਕੁਝ ਉਹਦਾ ਮੈਂ ਉੱਪਰ ਜਾ ਕੇ ਕੰਪਲੀਟ ਕਰਵਾ ਲਿਆ। ਕਿਸੇ ਸਮੇਂ ਵੀ ਹੁਣ ਆਪਾਂ ਸੈਸ਼ਨ ਤੋਂ ਬਾਅਦ ਉਹਦਾ ਨੀਂਹ ਪੱਥਰ ਰੱਖ ਦਾਂਗੇ, ਉਹ ਵੀ ਕੰਮ ਸਟਾਰਟ ਹੋ ਜੂ। ਤੁਹਾਡਾ ਗਿੱਦੜਬਾਹੇ ਦੇ ਵਾਟਰ ਵਰਕਸ ਨਾਲੋਂ ਇੱਕ ਸਿਸਟਮ ਆਪਾਂ ਅਲੱਗ ਕਰ ਲਾਂਗੇ। ਤੀਜੀ ਆ ਸੜਕ ਦੇ ਆਪਾਂ ਨੀਂਹ ਪੱਥਰ ਰੱਖਤਾ, 22 ਕਰੋੜ ਦਾ ਇਹ ਪ੍ਰੋਜੈਕਟ ਲੈ ਕੇ ਆਏ ਆ, ਇਹ ਕੰਮ ਅੱਜ ਤੋਂ ਸਟਾਰਟ ਹੋ ਜਾਊਗਾ। ਅਗਲੀ ਬੇਨਤੀ, 80 ਲੱਖ ਰੁਪਈਆ ਤੁਹਾਡੇ ਸਿਵਲ ਹਸਪੀਟਲ ਨੂੰ ਮੈਂ ਗ੍ਰਾਂਟ ਦਵਾਈ ਆ, 2-4 ਦਿਨਾਂ ਦੇ ਵਿੱਚ ਉਹਦੀ ਰੈਨੋਵੇਸ਼ਨ ਸਟਾਰਟ ਹੋ ਜਾਣੀ ਆ। ਅਗਲੀ ਬੇਨਤੀ, 16 ਕਰੋੜ ਰੁਪਏ ਦੇ CCU ਇੱਕ ਯੂਨਿਟ ਹੁੰਦਾ ਆਪਣਾ ਕ੍ਰਿਟੀਕਲ ਕੇਅਰ ਯੂਨਿਟ, ਉਹ ਮਨਜ਼ੂਰ ਕਰਵਾਇਆ ਆਪਾਂ ਗਿੱਦੜਬਾਹੇ ਵਾਸਤੇ। ਆਉਣ ਵਾਲੇ 10 ਦਿਨਾਂ ਦੇ ਵਿੱਚ ਵਿੱਚ ਉਹ ਵੀ ਸਟਾਰਟ ਹੋ ਜਾਣਾ। ਤਕਰੀਬਨ ਤਕਰੀਬਨ ਜਿੰਨੇ ਗਿੱਦੜਬਾਹੇ ਦੇ ਖਾਲ ਆ, ਤੁਹਾਡੀਆਂ ਪਾਈਪਲਾਈਨਾਂ, ਜਿਨ੍ਹਾਂ ਨੇ ਐਪਲੀਕੇਸ਼ਨਾਂ ਮੈਨੂੰ ਪਹਿਲੇ ਗੇੜ 'ਚ ਦੇ ਗਏ ਸੀ ਉਹ ਸਾਰੇ ਪਾਸ ਕਰਵਾਤੇ, ਜਿਹੜੇ ਦੂਜੇ ਗੇੜ 'ਚ ਆਉਂਦੇ ਆ ਉਹ ਅਗਲੇ ਵਾਰੀ ਪਾਸ ਹੋ ਜਾਣਗੇ। ਸੋ ਇੱਕ ਤੁਹਾਨੂੰ ਹੋਰ ਦੱਸਦਾ, ਮਹਿਕਮਾ ਤਾਂ ਵੈਸੇ ਜਥੇਦਾਰ ਸਾਹਿਬ ਵਾਲਾ, ਪਰ ਪਹਿਲ ਅਸੀਂ ਕਰਕੇ ਜੀ ਮਾਫੀ ਚਾਹੁੰਦੇ ਆ। ਕੋਈ ਵੀ ਗਿੱਦੜਬਾਹੇ ਪਿੰਡ ਦੀ ਦਾਣਾ ਮੰਡੀ ਤੁਹਾਨੂੰ ਇਹੋ ਜਿਹੀ ਨਹੀਂ ਮਿਲੂਗੀ ਜਿੱਥੇ ਵੱਡਾ ਸ਼ੈੱਡ ਨਾ ਬਣਿਆ ਹੋਵੇ। ਵੱਡਾ ਸ਼ੈੱਡ ਸਾਰੀਆਂ ਦੇ ਵਿੱਚ ਉਹ ਆਪਾਂ ਇਲੈਕਸ਼ਨਾਂ ਵੇਲੇ ਮਨਜ਼ੂਰ ਕਰਾ ਲਏ ਸੀ ਤੇ ਕੰਮ ਸਟਾਰਟ ਹੋ ਚੁੱਕਿਆ। ਜਿਹੜਿਆਂ ਦੇ ਆਪਣਾ ਫੜ ਖਰਾਬ ਸੀ, ਸਾਰੇ ਫੜ ਨਵੇਂ ਬਣਵਾਤੇ। ਜਿੰਨੇ ਗਿੱਦੜਬਾਹੇ ਦੇ ਸਕੂਲ ਆ, ਸਾਰਿਆਂ 'ਚ ਫੰਡ ਲਿਆਤੇ। ਘੱਟੋ ਘੱਟ 40 ਨੀਂਹ ਪੱਥਰ ਆਪਾਂ ਰੱਖਣੇ ਆ ਪਹਿਲੇ ਹਫਤੇ ਦੇ ਵਿੱਚ ਅਪ੍ਰੈਲ ਦੇ।
ਕਹਿਣ ਦਾ ਭਾਵ ਇਹ ਆ ਜੀ, ਕਿਸੇ ਗੱਲ ਦੀ ਕੋਈ ਤੋਟ ਨਹੀਂ, ਨਾ ਹੀ ਕੋਈ ਉੱਤੋਂ ਮਨਾਹੀ ਹੈ। ਮਾਨ ਸਾਹਿਬ ਨੇ ਪੂਰਾ ਐਂ ਗੀਝਾ ਕਰ ਰੱਖਿਆ ਵੀ ਜਿੰਨੇ ਮਰਜ਼ੀ ਕੱਢੀ ਚੱਲੋ। ਇੱਕ ਇੱਕ ਗੀਝੇ ਨੂੰ ਮੈਂ ਚਿੰਬੜਿਆ ਬੈਠਾ, ਦੂਜੇ ਨੂੰ ਖੁੱਡੀਆਂ ਸਾਹਿਬ। ਅਗਲੀ ਚ ਉਹ ਵੀ ਆ ਜੂਗੀ, ਅਗਲੀ ਚ ਉਹ ਵੀ, ਅਗਲੀ ਚ ਆ ਜੂਗੀ ਉਹ ਵੀ। ਮੈਨੂੰ ਪਤਾ, ਮੈਨੂੰ ਪਤਾ। ਹਾਂ, 22 ਵਾਲਾ ਤਾਂ ਆਪਾਂ ਕੋਈ ਰਹਿਣ ਹੀ ਨਹੀਂ ਦੇਣਾ। ਹਾਂ, ਅਗਲੀ ਚ ਉਹ ਵੀ ਪਾਤੀ ਹੈ ਜੀ। ਆਪਣਾ ਬਜਟ ਜਿਹੜਾ ਨਾ ਜੀ, ਇਹਦੇ ਚ ਆ ਜਾਣੀ ਅਗਲੇ ਚ। ਸੋ ਇਹ ਸਿਰਫ ਤਾਂ ਮੁਮਕਿਨ ਹੋਇਆ ਇਹ ਸਾਰਾ ਕੁਝ ਕਿ ਤੁਸੀਂ ਬਹੁਤ ਵੱਡਾ ਮੈਨੂੰ ਫਤਵਾ ਦੇ ਕੇ ਉਸ ਵਿਧਾਨ ਸਭਾ 'ਚ ਭੇਜਿਆ, ਮੇਰੀ ਡਿਊਟੀ ਲਾ ਕੇ ਭੇਜਿਆ ਤੇ ਮੈਂ ਉਹ ਆਪਦੀ ਡਿਊਟੀ ਨਿਭਾ ਰਿਹਾ। ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ, ਅਹਿਸਾਨ ਮੇਰੇ ਤੇ ਤੁਸੀਂ ਕੀਤਾ, ਮੇਰੀ ਡਿਊਟੀ ਲਾਈ ਹੈ। ਔਰ ਮੈਂ ਦਿਨ ਰਾਤ ਇੱਕ ਕਰਕੇ ਤੁਹਾਡੇ ਸਾਰੇ ਕੰਮ ਪੂਰੇ ਕਰਾ ਕੇ ਦੇਵਾਂਗਾ ਜੋ ਤੁਹਾਡੇ ਨਾਲ ਵਾਅਦੇ ਕੀਤੇ ਸੀ, ਕਿਉਂਕਿ ਸਮਾਂ ਬੜਾ ਆਪਣੇ ਕੋਲੇ ਥੋੜਾ। ਇੱਕ ਗੱਲ ਦੀ ਮੈਂ ਤੁਹਾਤੋਂ ਮਾਫੀ ਮੰਗੂੰਗਾ, ਪਿਛਲੇ ਕਾਫੀ ਸਮੇਂ ਤੋਂ 2-3 ਮਹੀਨੇ ਹੋ ਗਏ ਮੈਨੂੰ ਬਣੇ ਨੂੰ, ਮੈਥੋਂ ਥੋੜਾ ਜਿਹਾ ਹਲਕੇ ਦੇ ਵਿੱਚ ਘੱਟ ਵਿਚਰਿਆ ਜਾਂਦਾ, ਮੈਥੋਂ ਦੁੱਖ ਦੇ ਸੁੱਖ ਦੇ ਨਹੀਂ ਆਇਆ ਜਾਂਦਾ। ਉਹ ਇਸ ਕਰਕੇ ਆ ਜੀ ਕਿਉਂਕਿ ਦੇਖੋ ਕੋਈ ਵੀ ਕੰਮ ਆ ਉਹਨਾਂ ਦਾ ਮਗਰਾ ਕਰਨਾ ਪੈਂਦਾ, ਪਿੱਛੇ ਜਾਣਾ ਪੈਂਦਾ, ਫਾਈਲਾਂ ਨੂੰ ਤੋਰਨਾ ਪੈਂਦਾ ਜਾ ਕੇ, ਅਫਸਰਾਂ ਦੀ ਜਾਨ ਖਾਣੀ ਪੈਂਦੀ ਆ, ਫਿਰ ਜਾ ਕੇ ਉਹ ਗੱਲ ਸਿਰੇ ਲੱਗਦੀ ਆ। ਕਿਉਂਕਿ ਕੰਮ ਇੰਨੇ ਜ਼ਿਆਦੇ ਆ ਉੱਤੇ ਅਫਸਰਾਂ ਕੋਲੇ, ਜਿੱਥੇ ਫਾਈਲ ਜਾ ਵੜਦੀ ਆ ਉੱਥੇ ਹੀ ਰੁਕ ਜਾਂਦੀ। ਜੇ ਤੁਸੀਂ ਉੱਤੇ ਪਹਿਰਾ ਦੇ ਲਓ ਤਾਂ ਫਾਈਲ ਗਾਂਹ ਟੱਪ ਜਾਂਦੀ ਹੈ। ਤਾਂ ਹੋ ਸਕਦਾ ਹਜੇ ਆਉਣ ਵਾਲੇ 2-3 ਮਹੀਨੇ ਮੈਥੋਂ ਹੋਰ ਉੱਤੇ ਪਹਿਰਾ ਦੇਣਾ ਪਵੇ। ਮੈਨੂੰ ਆਇਆ ਵੀ ਸਾਰੇ ਕੰਮ ਪਾਸ ਕਰਵਾ ਕੇ, ਪੈਸੇ ਲਿਆ ਕੇ ਇੱਕ ਵਾਰੀ ਕੰਮ ਸਟਾਰਟ ਕਰਵਾ ਦਾਂ, ਫਿਰ ਆਪਾਂ ਤੁਹਾਡੇ ਜੋਗੇ ਹੀ ਆ। ਤੁਸੀਂ ਜਿੱਥੇ ਬੁਲਾਓਗੇ ਮੈਂ ਹਾਜ਼ਰ ਹਾਂ। ਇਹ ਹੁਣ ਰੰਕਿਤ ਜੀ ਐਕਸੀਅਨ ਸਾਹਿਬ ਖੜੇ ਆ, ਇਹਨਾਂ ਤੋਂ ਘੱਟੋ ਘੱਟ ਮੈਂ 40 ਵਾਰੀ ਕਾਗਜ਼ ਮੰਗਾਏ ਹੋਣੇ ਵੀ ਐਂ ਲਿਆ ਦਿਓ, ਐਂ ਲਿਆ ਦਿਓ, ਪੁੱਠੇ ਕਰ ਦਿਓ, ਸਿੱਧੇ ਕਰ ਦਿਓ, ਫਿਰ ਜਾ ਕੇ ਗੱਲ ਸਿਰੇ ਲੱਗੀ ਆ। ਜੇ ਆਪਾਂ ਨਾ ਮਗਰਾ ਕਰਦੇ ਤਾਂ ਗੱਲ ਇਹ ਐਂ ਲਮਕ ਜਾਣੀ ਸੀ। ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ, ਸਾਰੇ ਅਫਸਰ ਸਾਹਿਬਾਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਕਿਸੇ ਵੀ ਹਲਕੇ ਦੀ ਤਰੱਕੀ ਕਰਨ ਦੇ ਵਿੱਚ। ਜੇ ਅਫਸਰ ਸਾਥ ਦੇਣਗੇ ਤਾਂ ਆਪਾਂ ਸਾਰੇ ਕੰਮ ਕਰਵਾ ਸਕਦੇ ਹਾਂ। ਸੋ ਇਹ ਵੀ ਇੱਕ ਬਹੁਤ ਵੱਡੇ ਵਧਾਈ ਦੇ ਪਾਤਰ ਆ ਐਕਸੀਅਨ ਸਾਹਿਬ, ਐਸਡੀਓ ਸਾਹਿਬ। ਦੂਜੀ, ਖੁੱਡੀਆਂ ਸਾਹਿਬ ਮੰਤਰੀ ਨਾ ਹੁੰਦੇ ਤਾਂ ਸ਼ਾਇਦ ਇਹ ਨਾ ਬਣਦੀ ਸੜਕ, ਫਿਰ ਰਹਿ ਗਈ ਸੀ। ਇਹਨਾਂ ਦਾ ਵੀ ਉਨਾ ਹੀ ਜ਼ਰੂਰੀ ਧੱਕਾ ਸੀ ਕਿਉਂਕਿ ਇਹਨਾਂ ਦੇ ਮਹਿਕਮੇ ਚੋਂ ਪੈਸੇ ਲੈ ਕੇ ਆਂਦੇ ਆ, ਇਹਨਾਂ ਨੂੰ ਸ਼ਾਇਦ ਪਤਾ ਨਹੀਂ ਹੋਣਾ।
ਇਹ ਉੱਥੇ ਬ੍ਰੇਕਾਂ ਲਾ ਦਿੰਦੇ ਤਾਂ ਫੇਰ ਬ੍ਰੇਕਾਂ ਲੱਗ ਗਈਆਂ ਸੀ। ਸੋ ਇਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਕਿ ਇਹ ਤੁਸੀਂ ਬਹੁਤ ਵੱਡਾ ਸਾਡਾ ਕੋਹੜ ਕੱਢਤਾ ਜੀ, ਸਮਝ ਲਓ। ਸੋ ਵੀਰੋ, ਅੱਜ ਕਾਫੀ ਸਮਾਂ ਮੈਂ ਤੁਹਾਡਾ ਲੈ ਲਿਆ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਹੜਾ ਮੈਨੂੰ ਤੁਸੀਂ ਇਸ ਯੋਗ ਸਮਝਿਆ ਤੇ ਮੈਨੂੰ ਉਸ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਇਆ। ਔਰ ਮੈਂ ਫੇਰ ਤੁਹਾਡੇ ਨਾਲ ਇੱਕ ਵਾਰ ਫੇਰ ਉਹੀ ਵਾਅਦਾ ਕਰਦਾ ਕਿ ਤੁਸੀਂ ਜਿਹੜਾ ਮੈਨੂੰ ਚੁਣ ਕੇ ਭੇਜਿਆ, ਕਦੇ ਤੁਹਾਨੂੰ ਇਹ ਮਹਿਸੂਸ ਨਹੀਂ ਕਰਨਾ ਪਊਗਾ ਕਿ ਯਾਰ ਅਸੀਂ ਜਿਹੜੇ ਬੰਦੇ ਨੂੰ ਚੁਣ ਕੇ ਭੇਜਿਆ ਸੀ ਉਹਨੇ ਸਾਡੇ ਕੰਮ ਨਹੀਂ ਕੀਤੇ। ਸਾਰੇ ਕੰਮ ਤੁਹਾਡੇ A to Z ਕਰਾ ਕੇ ਦੇਊਂਗਾ। 2 ਸਾਲਾਂ ਬਾਅਦ ਪਤਾ ਨਹੀਂ ਕਿਹੜੇ ਰਾਜੇ ਦੀ ਪ੍ਰਜਾ ਹੋਣੀ ਆ, ਪਰ ਮੈਂ 2 ਸਾਲਾਂ ਦੇ ਵਿੱਚ ਆਪਦੀ ਇਸ ਜ਼ਮੀਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੁਹਾਡੀ ਕਚਹਿਰੀ ਦੇ ਵਿੱਚ ਆਊਂਗਾ ਕਿ ਬਾਈ ਜੀ ਹੁਣ ਦੱਸੋ ਜੇ ਕੋਈ ਕਮੀ ਰਹਿ ਗਈ ਤਾਂ ਬੰਦਾ ਹਾਜ਼ਰ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਓ ਜੀ, ਆਪਾਂ ਨੀਂਹ ਪੱਥਰ ਦਾ ਆਪਣਾ, ਹਾਂਜੀ ਹਾਂਜੀ, ਮੈਂ ਦਿੰਦਾ ਜੀ, ਉਦਘਾਟਨ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।